ਅਸਲਾਮ ਵਾਲੇਕੁਮ ਦੋਸਤੋ। ਸੋ ਅੱਜ ਇੱਕ ਵਾਰੀ ਫੇਰ ਅਸੀਂ ਪਹੁੰਚੇ ਹਾਂ ਸਾਡੇ ਚਾਚਾ ਜਸਵੀਰ ਸਿੰਘ ਜੀ ਜੱਸੀ ਜਵੰਦਾ ਉਹਨਾਂ ਦੇ ਖੇਤ, ਜੋ ਕਿ ਤੁਹਾਨੂੰ ਪਹਿਲਾਂ ਮੇਰੀਆਂ ਵੀਡੀਓ ਆਪਾਂ ਪਾਈਆਂ ਨੇ, ਉਹਨਾਂ ਵਿੱਚ ਵੀ ਦੱਸਿਆ ਗਿਆ ਕਿ ਉਹ ਆਪਣੇ ਖੇਤ ਦੇ ਵਿੱਚ ਹੁਣ ਬਿਲਕੁਲ ਵੀ ਰੇਹ ਤੇ ਸਪਰੇਅ ਦੀ ਵਰਤੋਂ ਨਹੀਂ ਕਰਦੇ। ਉਹਨਾਂ ਨੇ ਕਣਕ ਬੀਜੀ ਸੀ, ਪਿਛਲੀ ਵਾਰੀ ਵੀ ਕਣਕ ਬੀਜੀ ਸੀ, ਉਸ ਤੋਂ ਬਾਅਦ ਜੀਰੀ ਦੀ ਜਿਹੜੀ ਕਾਸ਼ਤ ਕੀਤੀ ਉਹ ਵੀ ਬਿਨਾਂ ਰੇਹ ਸਪਰੇਅ ਤੋਂ। ਇਸ ਵਾਰ ਵੀ ਜਿਹੜੀ ਉਹਨਾਂ ਨੇ ਕਣਕ ਦੀ ਕਾਸ਼ਤ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਰੇਹ ਤੇ ਸਪਰੇਅ ਦੀ ਵਰਤੋਂ ਨਹੀਂ ਕੀਤੀ। ਉਹਨਾਂ ਦੇ ਖੇਤ ਦੇ ਵਿੱਚ ਉਹਨਾਂ ਦਾ ਬਰਸੀਨ ਵੀ ਬੀਜਿਆ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਰੇਹ ਸਪਰੇਅ ਦੀ ਵਰਤੋਂ ਨਹੀਂ ਕੀਤੀ, ਕਿਉਂਕਿ ਉਹ ਕਹਿੰਦੇ ਨੇ ਕਿ ਮੈਂ ਜਿੰਨੀ ਖੇਤੀ ਕਰਨੀ ਆ, ਜਿੰਨਾ ਚਿਰ ਮੈਂ ਜਿਉਣਾ, ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਆਪਣੇ ਖੇਤ ਦੇ ਵਿੱਚ ਬਿਲਕੁਲ ਵੀ ਜਿਹੜੀਆਂ ਜ਼ਹਿਰੀਲੀਆਂ ਦਵਾਈਆਂ ਉਹਨਾਂ ਦੀ ਵਰਤੋਂ ਨਾ ਕਰਾਂ। ਆਜੋ ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦੀ ਫਸਲ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਕੁ ਵਧੀਆ ਹੋਈ ਹੈ। ਸੋ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨੇ ਤਜਰਬੇ ਕਰ ਰਹੇ ਨੇ ਉਹ ਜ਼ਿੰਦਗੀ ਦੇ ਵਿੱਚ ਨਵੇਂ-ਨਵੇਂ, ਤੇ ਉਹਨਾਂ ਨੇ ਇਸ ਤਜਰਬੇ ਦੇ ਵਿੱਚ ਉਹ ਕੀ ਖੱਟਣਗੇ ਜਾਂ ਕਿੰਨਾ ਕੁ ਨਫਾ ਜਾਂ ਕਿੰਨਾ ਕੁ ਨੁਕਸਾਨ ਹੁੰਦਾ। ਆਜੋ ਆਪਾਂ ਗੱਲ ਕਰਦੇ ਹਾਂ ਸਾਡੇ ਚਾਚਾ ਜੱਸੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਚਾਚਾ ਜੀ।
ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਚਾਚਾ ਠੀਕ ਹੈ?
ਜਮਾਂ ਬਾਗੋ ਬਾਗ,
ਕਿਵੇਂ ਹੈ ਐਤਕੀ ਆਪਣੇ ਲਈ ਕਣਕ ਫਿਰ?
ਅੱਗੇ ਨੂੰ ਕਾਮਯਾਬ ਆ ਪਿਛਲੇ ਸਾਲ ਨੂੰ।
ਠੀਕ ਹੈ, ਤੇ ਪਿਛਲੇ ਸਾਲ ਨਾਲੋਂ ਕਾਮਯਾਬ। ਐਤਕੀ ਆਪਾਂ ਬਿਲਕੁਲ ਵੀ ਰੇਹ ਤਾਂ ਪਾਇਆ ਨਹੀਂ ਇਹ ਦੇ ਵਿੱਚ, ਹਨਾ?
ਰੇ ਨਾ ਡੀਏਪੀ ਮੰਨ ਇੱਕ ਦੀ ਕੁਛ ਏਰੀਏ ਦੇ ਵਿੱਚ ਆਪਾਂ ਨੂੰ ਆ ਖੰਡੀ ਵਾਲੀ ਤਾਂ ਕਰਨੀ ਪੈਂਦੀ, ਉਹ ਖੰਡੀ ਵੀ ਨਹੀਂ ਮਰੀ ਫੇਰ ਵੀ ਸਾਲੀ
ਠੀਕ ਹੈ। ਅੱਛਾ, ਸਪਰੇਅ ਖੰਡੀ ਵਾਲੀ ਸਪਰੇਅ ਆਪਾਂ ਮਾੜੀ ਮੋਟੀ ਕਰੀ ਆ ਜੀ।
ਖੰਡੀ ਕੁਛ ਕੁਛ ਏਰੀਏ 'ਚ। ਹਾਂ, ਤੇ ਗਾਹਾਂ ਨੂੰ ਇਹ ਵੀ ਹਟਾਵਾਂਗੇ, ਮਲਚਰ ਕਰਕੇ ਮੰਨ ਪਲਟ ਕੇ ਬੀਜਿਆ ਕਰਾਂਗੇ, ਉਹਦੇ ਨਾਲ ਨਦੀਨ ਨਹੀਂ ਹੁੰਦਾ,
ਅੱਛਾ, ਜਿਹੜੇ ਜਿਹਦੇ ਉਹ ਬਿਜਾਈ ਆ ਉਹਦੇ ਵਿੱਚ ਨਦੀਨ ਨਹੀਂ ਪੈਦਾ ਹੁੰਦੇ।
ਨਦੀਨ ਨਹੀਂ ਹੁੰਦਾ ਉਹਦੇ ਨਾਲ।
ਠੀਕ ਹੈ।
ਤੇ ਗਾਹਾਂ ਨੂੰ ਤਜਰਬੇ ਕਰੀ ਜਾਂਦੇ ਆ ਬੈਠੇ।
ਹਾਂ, ਉਹ ਤਜਰਬਿਆਂ ਤੋਂ ਹੀ ਕੁਝ ਸਿੱਖਣ ਨੂੰ ਮਿਲਦਾ। ਅੱਜ ਵੀ ਕਣਕ ਦਿਖਾਉਣੇ ਆ। ਜਾ ਚਾਚਾ ਇੱਧਰ। ਇਹ ਵਾਲੀ ਕਣਕ ਹੈ। ਪਿਛਲੇ ਸਾਲ ਲੋਕ ਟਿੱਚਰਾਂ ਕਰਦੇ ਹੁੰਦੇ ਸੀ, ਕਿਉਂਕਿ ਪਿਛਲੇ ਸਾਲ ਜਿਹੜੀ ਆ ਆਪਾਂ ਨੂੰ ਸੋਹਣੀ ਲੱਗਦੀ ਆ ਦੇਖਣ ਨੂੰ, ਇੱਥੇ ਦੇਖਣ ਨੂੰ ਬਹੁਤ ਹੀ ਘੱਟ ਸੀ, ਤੇ ਲਗਭਗ ਐ ਮੰਨ ਕੇ ਚੱਲੋ ਵੀ ਥੋੜੇ ਥੋੜੇ ਥਾਵੇਂ ਕਰਕੇ ਬੀਜੀ ਹੁੰਦੀ ਐ ਲੱਗਦੀ ਸੀ ਕਣਕ। ਪਿਛਲੇ ਸਾਲ ਸ਼ਾਇਦ ਪਾਣੀ ਦਾ ਥੋੜਾ ਜਿਹਾ ਫਰਕ ਪੈ ਗਿਆ ਸੀ ਚਾਚਾ ਜੀ।
ਪਿਛਲੇ ਨਹੀਂ, ਪਹਿਲਾਂ ਇੱਕ ਉਹ ਹੋ ਗਿਆ ਨਾ, ਆਪਾਂ ਜਦੋਂ ਕੋਈ ਵੀ ਚੀਜ਼ ਬੰਦ ਕਰਦੇ ਆ, ਆਪਾਂ ਇੱਕ ਚੀਜ਼ ਹੋਰ ਮੰਨ ਕੇ ਚੱਲੇ ਆ, ਜਿਵੇਂ ਵੀ ਉਹ ਕਹਿੰਦੇ ਨੀ ਵੀ ਚਿੱਟਾ ਛਡਾਉਣ ਵਾਲੇ ਨੂੰ ਉਹ ਗੋਲੀਆਂ ਲਾ ਦਿੰਦੇ ਨੇ ਦੇ ਕੇ।
ਹਾਂ, ਚਿੱਟੀਆਂ ਗੋ- ਜਿਹੜੇ ਜੀਭ ਥੱਲੇ ਰੱਖਣ ਵਾਲੀਆਂ ਨੇ ਗੋਲੀਆਂ।
ਹਾਂ ਹਾਂ, ਆਪਾਂ ਇੱਕ ਛਡਾ ਕੇ ਦੂਜੇ ਨਸ਼ੇ ਤੇ ਨਹੀਂ ਲਾਈ। ਹੁਣ ਆਰਗੈਨਿਕ ਖਾਦਾਂ ਵਾਲੇ
ਠੀਕ ਹੈ,
ਆਪਣੇ ਕੋਲ ਆਉਂਦੇ ਤਾਂ ਬਹੁਤ ਆ, ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਯਾਰ ਇਹਦੇ ਵਿੱਚ ਕੁਝ ਵੀ ਹੋ ਸਕਦਾ, ਵੀ ਪੈਟਕ ਬੰਦ ਹੋ ਗਿਆ ਆਪਾਂ ਉਹ ਪਾਉਂਦੇ ਹੀ ਨਹੀਂ,
ਠੀਕ ਹੈ, ਠੀਕ ਹੈ, ਠੀਕ ਹੈ। ਆਰਗੈਨਿਕ ਖਾਦ ਵੀ ਆਪਾਂ ਉਹ ਪਾਉਂਦੇ ਨਹੀਂ ਸੀ ਜੇ ਆਪਾਂ ਨੂੰ ਸ਼ੱਕ ਹੁੰਦਾ
ਉਹ ਪਾਉਂਦੇ ਹੀ ਨਹੀਂ, ਚਾਹੇ ਆਪਣੇ ਵੱਧ ਨਿਕਲੇ ਚਾਹੇ ਘੱਟ ਨਿਕਲੇ, ਮਨ ਆਪਾਂ ਇੱਕ ਪਾਸੋਂ ਹਟ ਕੇ ਦੂਜੇ ਪਾਸੇ ਨਹੀਂ ਲੱਗਣਾ।
ਲੱਗਣਾ ਨਹੀਂ। ਠੀਕ ਹੈ, ਇਹ ਵੀ ਤੁਹਾਡੀ ਵਧੀਆ ਸੋਚ ਹੈ।
ਇਹ ਹਾਂ, ਆਪਾਂ ਇਹਦੇ 'ਚ ਬਸ ਜ਼ਿਆਦਾ ਮੁਰਗੀਆਂ ਵਾਲਾ ਨਹੀਂ ਪਾਇਆ ਸੀ, ਜਾਂ ਜਿਹੜਾ ਆਪਾਂ ਨੂੰ ਪਿਓਰ ਪਤਾ ਵੀ ਹਾਂ ਯਾਰ ਇਹੀ ਚੀਜ਼ ਆ ਰਹੀ ਹੈ, ਵੀ ਆਹ ਜਿਵੇਂ ਬਣਦਾ ਇੱਥੇ ਆਪਣੇ ਫੈਕਟਰੀ ਵਾਲੇ ਬਣਾਉਣ ਲੱਗੇ ਤੇ ਉਹੀ ਚੀਜ਼ ਪਾਉਣੇ ਆਪਾਂ।
ਠੀਕ ਹੈ ਜੀ, ਠੀਕ ਹੈ,
ਉਹ ਤਾਂ ਜ਼ਿਆਦਾਤਰ ਆਪਾਂ ਰੂੜੀ ਦਾ ਹੀ ਹੋਣਾ, ਇੱਕ ਤੇ ਵੀ ਰੂੜੀ ਦਾ ਪਾਵਾਂਗੇ, ਗੋਬਰ ਗੈਸ ਵਾਲੀ ਮੋਕ ਹੀ ਜ਼ਿਆਦੇ ਪਾਈਏ, ਹੋਰ ਤਾਂ ਕੋਈ ਸੈਲਰੀ ਨਿਕਲਦੀ ਇਹ।
ਠੀਕ ਹੈ। ਨਹੀਂ ਚਲੋ ਪ- ਉਹ ਵੀ ਠੀਕ ਹੈ, ਉਹ ਵੀ ਤਾਕਤ ਦਿੰਦੀ ਆ ਧਰਤੀ ਨੂੰ, ਧਰਤੀ ਨੇ ਤਾਕਤ ਨਾਲ ਹੀ ਚੱਲਣਾ।
ਹਾਂ, ਮਨ ਦੂਜੇ ਪਾਸੇ ਨੂੰ ਆਪਾਂ ਘੱਟ ਜਾ ਕੇ ਖੁਸ਼ ਆ ਵੀ ਹੁਣ ਤਾਂ ਸਾਲ ਭਰ ਹੋਰ ਨੁਕਸਾਨ ਹੋ ਜੂ, ਕੁਛ ਨਹੀਂ ਹੁੰਦਾ।
ਠੀਕ ਹੈ,
ਖੈਰ ਐਤਕੀ ਕਾਫੀ ਮਨ ਖੁਸ਼ ਅੱਗੇ ਨੂੰ।
ਹਾਂ, ਇੱਕ ਫਸਲ ਵੀ ਦੱਸਦੀ ਹੈ। ਸੋ ਦੋਸਤੋ, ਪਿੱਛੇ ਫਸਲ ਖੜੀ ਹੈ ਇਹ ਵਾਲੀ ਇਹਨਾਂ ਦੀ ਚਾਚਾ ਜੀ, ਉਹ ਧੁਰ ਤੱਕ ਆ।
ਹਾਂ
ਸੋ ਬੜੀ ਸੋਹਣੀ ਤੇ ਬੜੀ ਸ਼ਾਨਦਾਰ ਫਸਲ ਹੈ ਇਸ ਵਾਰ। ਤੁਸੀਂ ਖੁਦ ਦੇਖੋਗੇ ਜਦੋਂ ਆਪਾਂ ਆਪਣੇ ਸਰੀਰ ਤੇ ਵੀ ਲਾਈਏ, ਜੇ ਆਪਾਂ ਨਸ਼ੇ ਕਰਦੇ ਆ, ਨਸ਼ਿਆਂ ਦੇ ਆਦੀ ਹੋ ਜਾਂਦੇ ਆ, ਤਾਂ ਆਪਾਂ ਨੂੰ ਵੀ ਨਸ਼ਾ ਭਾਲਦੇ ਆ, ਹਨਾ। ਐਵੇਂ ਜਿੱਕਣੀ ਆਪਾਂ ਜਿਹੜੀਆਂ ਆਪਣੀਆਂ ਧਰਤੀ ਹੈ, ਜਿਹੜੀ ਆਪਣੀ ਪੌਣ ਪਾਣੀ ਹੈ, ਉਹਨੂੰ ਨਸ਼ੀਲਾ ਬਣਾਤਾ, ਉਹਨੂੰ ਵੱਧ ਤੋਂ ਵੱਧ ਡੋਜ਼ਾਂ ਦੇ ਦੇ, ਯੂਰੀਏ ਦੀਆਂ ਹੋ ਗਈਆਂ, ਰੇਹਾਂ ਦੀਆਂ, ਸਪਰੇਹਾਂ ਦੀਆਂ, ਵੀ ਆਹ ਹਲ ਵਾਲੀ ਸਪਰੇਅ ਕਰ ਦਿਓ ਜੀ, ਆਹ ਵਾਧਾ ਘਾਟਾਂ ਵਾਲੀ ਸਪਰੇਅ ਕਰ ਦਿਓ ਜੀ।
ਹੂੰ ਹੁਣ ਯਾਰ ਡਾਕਟਰ, ਜਦੋਂ ਤੂੰ ਕਿਸੇ ਡਾਕਟਰ ਕੋਲੇ ਬਾਏ, ਤੂੰ ਐ ਦੇਖ ਲਈ ਵੀ ਜੇ ਨਾ ਜ਼ਿਆਦੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦੇ ਕਹਿਣਗੇ ਇਹਨੂੰ ਕਣਕ ਨਾ ਖਵਾਓ।
ਹਾਂ, ਵੀ ਇਹਦਾ ਪਹਿਲਾਂ ਟੈਸਟ ਕਰਾਓ ਐਲਰਜੀ ਦਾ।
ਹਾਂ, ਕਣਕ ਉਹ ਗੱਲ ਇਹ ਹੈ, ਐ ਕੋਈ ਨਹੀਂ ਕਹਿੰਦਾ ਵੀ ਕਣਕ ਦੇ ਸਪਰੇਅ ਨਾ ਕਰੋ, ਤੁਸੀਂ ਕਣਕ ਦੇ ਯੂਰੀਆ ਘੱਟ ਪਾਓ, ਉਹ ਕੋਈ ਨਹੀਂ ਕਹਿੰਦਾ।
ਹਾਂ, ਕਹਿੰਦੇ ਨੇ ਬਿਲਕੁਲ ਜੀ। ਹਾਂ ਠੀਕ ਹੈ, ਮੈਂ ਪਿਛਲੇ ਸਾਲ ਲੈ ਕੇ ਗਿਆ ਸੀ ਮੇਰੇ ਦੋਨੇ ਬੱਚਿਆਂ ਨੂੰ।
ਉਹ ਇਹ ਕਹਿੰਦਾ ਵੀ ਕਣਕ ਨਾ ਖਾਓ। ਤੁਸੀਂ ਸਾਨੂੰ ਕਣਕ ਉਗਾਉਣ ਖਾਤਰ ਤਾਂ ਸਾਨੂੰ ਚੀਜ਼ਾਂ ਯੂਨੀਵਰਸਿਟੀ ਵਾਲੇ ਡਾਕਟਰ ਨੇ ਜਿੰਨੀ ਸਾਡੀ ਖੇਤੀ ਲਾਈ ਹੈ, ਪੜ੍ਹੇ ਲਿਖੇ ਬੰਦੇ ਨੇ, ਮੇਰੀ ਗੱਲ ਕਹਿਣਾ ਬਹੁਤ ਵੱਡੀ ਹੈ, ਗੁੱਸਾ ਵੀ ਬਹੁਤ ਲੋਕ ਕਰਨਗੇ, ਇਹ ਪੜ੍ਹੇ ਲਿਖੇ ਲੋਕਾਂ ਨੇ ਹੀ ਖੂੰਜੇ ਲਾਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਰੇਹਾਂ ਸਪਰੇਹਾਂ ਸਪਰੇਹਾਂ ਨਾਲ ਜਿਹੜੇ ਜੀਵ ਮਰਦੇ ਸੀ, ਉਹਨਾਂ ਦਾ ਜਾਨਵਰ ਮਰਦੇ ਸੀ।
ਠੀਕ ਹੈ ਜੀ।
ਜਾਨਵਰ ਸਾਡੀ ਖੇਤੀ ਦੇ ਵਿੱਚ ਸਾਨੂੰ ਕੁਦਰਤੀ ਜੀਵ ਇਹੋ ਜਿਹੇ ਨੇ ਜਿਹੜੇ ਜਾਨਵਰ ਨੇ, ਹੁਣ ਤੈਨੂੰ ਦਿਖਾ ਦੇਣਾ, ਉਹ ਟੈਂ ਟੈਂ ਕਰਦੇ ਫਿਰਦੇ ਨੇ ਆਪਣੇ, ਦੇਖ ਜੋ ਵੀ ਹੈ ਉਹ ਸੁੰਡੀ ਨੂੰ ਫੜਦੇ ਵੀ ਨੇ।
ਹਾਂ, ਟਟੀਰੀਆਂ ਹੋ ਗਈਆਂ, ਫੜਦੇ ਨੇ। ਹਾਂ,
ਅਸੀਂ ਨਾਲ ਨਾਲ ਆਪਣੇ ਮਿੱਤਰ ਕੀੜੇ ਵੀ ਮਾਰ।
ਮਾਰ ਸਪਰੇਹਾਂ ਕਰਕੇ ਵਾਧੂ ਮਰਦੇ ਹੀ ਨੇ, ਉਹਨਾਂ ਨੇ ਵੀ ਮਰਨਾ, ਜ਼ਹਿਰ ਦੇ ਨਾਲ ਤਾਂ ਦੋਨੇ ਚੀਜ਼ਾਂ ਨੇ ਮਰਨਾ।
ਹਾਂ ਹਾਂ ਹੁਣ ਇਹੀ ਕੁਛ ਡੇਅਰੀ ਫਾਰਮ ਤੇ ਚੱਲ ਰਿਹਾ। ਮੇਰੀ ਤਾਂ ਮਨ ਡੇਅਰੀ ਫਾਰਮ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਰੋ ਇਹ ਚੀਜ਼ ਦੇ ਮਗਰ ਨਾ ਵੀ ਅਸੀਂ ਸੋਲਾਂ ਮਹੀਨਿਆਂ ਦੀ ਝੋਟੀ ਗੱਭਣ ਕਰਾਤੀ, ਅਸੀਂ ਅਠਾਰਾਂ ਦੀ ਕਰਾਤੀ, ਉਹ ਮੇਰੇ ਕੋਲੇ ਪੰਦਰਾਂ ਮਹੀਨਿਆਂ ਦੀ ਖੜੀ ਹੈ, ਇੱਕ ਵੀ ਕਿਤੇ ਦਾਣੇ ਦਾਣੇ ਦੀ ਫੱਕ ਨਹੀਂ ਪਾਈ, ਝੋਟੀ ਤਾਰਾਂ ਦੀ ਰਹੀ ਹੈ, ਹਜੇ ਉਹਨੂੰ ਟੀਕਾ ਨਹੀਂ ਭਰਾਉਣਾ।
ਠੀਕ ਹੈ, ਠੀਕ ਹੈ ਜੀ,
ਇਹ ਅਸੀਂ ਹੁਣ ਉਹਨੂੰ ਇਹਨੂੰ ਜੀ ਪਹਿਲਾਂ ਆਹ ਫੀਡ ਪਾ ਦੇ ਉਹਨੂੰ, ਸਾਨੂੰ ਯਾਰ ਕੀ ਪਤਾ ਫੀਡਾਂ 'ਚ ਕੀ ਕੈਮੀਕਲ ਆ ਰਿਹਾ।
ਠੀਕ ਹੈ ਮੈਂ ਸਹੀ ਗੱਲ।
ਹੁਣ ਅਸੀਂ ਇਹ ਲਾ ਲਈ ਵੀ ਆਉਣ ਵਾਲੇ ਪੰਜ ਸੱਤ ਸਾਲਾਂ ਨੂੰ ਕੋਈ ਤਾਂ ਦੁੱਧ ਦੁੱਧ 'ਚ ਵੀ ਮਿਲਾਵਟ ਆ, ਉਹ ਪੰਜ ਸੱਤ ਸਾਲਾਂ ਨੂੰ ਡਾਕਟਰ ਇਹ ਵੀ ਕਹਿਣ ਲੱਗ ਜਾਣਗੇ ਤੁਸੀਂ ਦੁੱਧ ਨਾ ਪੀਓ।
ਹਾਂ ਜੀ, ਬਿਲਕੁਲ ਪੀਓ ਨਾ। ਹਾਂ, ਸਹੀ ਗੱਲ, ਬਿਲਕੁਲ ਜੀ।
ਅਸੀਂ ਪਾ ਹੀ ਇਹੋ ਜਿਹਾ ਕੁਛ ਰਹੇ ਹਾਂ। ਅਸੀਂ ਆਪ ਦਾ ਵਿਰਸਾ ਭੁੱਲ ਗਏ, ਸਾਰਾ ਕੁਛ ਭੁੱਲ ਕੇ।
ਠੀਕ ਹੈ ਜੀ,
ਸਾਤੋਂ ਜਿਹੜੀ ਪਹਿਲਾਂ ਵਾਲੀ ਪੀੜ੍ਹੀ ਆ, ਤਕਰੀਬਨ ਐ ਲਾ ਲਓ ਵੀ ਅੱਧੀ ਕੁ ਸਾਡੀ ਵੀ ਸ਼ਾਮਲ ਉਹ ਚ ਪਹਿਲਾਂ ਹੀ ਦਰਖਤ ਖਤਮ ਕਰੇ ਨੇ ਸਾਰੇ।
ਬਿਲਕੁਲ ਰਲ ਮਿਲ ਕੇ ਕਰੇ, ਮਿਲਦੇ ਨਹੀਂ ਹੈਗੇ, ਮਿਲਦੇ ਨਹੀਂ।
ਕਿਸੇ ਦੇ ਤੌਰ 'ਚ ਤੈਨੂੰ ਦਰਖਤ ਦੀ ਨਾ ਇਹ ਜੀ ਨੁਕਸਾਨ ਕਰਦੇ ਆ।
ਤੌੜ ਤਾਂ ਚੱਕ ਹੀ ਦਿੱਤੇ, ਤੌੜ ਕਿੱਥੇ ਰਹਿ ਗਏ? ਇੱਕ ਪਹਿਲਾਂ ਦਾ ਪਹਿਲਾਂ ਹੁੰਦਾ ਸੀਗਾ ਤੌੜ ਦੇ ਵਿੱਚ ਜੇ ਜਾਂਦੇ ਤਾਂ ਇੱਕ ਕੋਠੀ ਵਧੀਆ ਹੁੰਦੀ ਸੀ ਪਾਈ ਹੋਈ ਤੇ ਬੈਠਣ ਖੜਨ ਨੂੰ ਹੁੰਦਾ ਸੀ।
ਅਸੀਂ ਆਪਾਂ ਅਠਾਈ ਅਠਾਈ ਨਿੰਮਾਂ ਲਾਈਆਂ ਸੀ ਉੱਥੇ ਮੈਂ ਸੜਕ ਦੇ ਨਾਲ ਨਾਲ ਜੀ, ਜੋ ਕੁਛ ਕਾਮਯਾਬ ਹੋ ਗਈਆਂ।
ਠੀਕ ਹੈ ਜੀ,
ਮੈਨੂੰ ਇੱਕ ਬੰਦੇ ਨੇ ਕਿਹਾ ਸੀ, ਕਹਿੰਦਾ ਤੂੰ ਲਾਈ ਜਾਂਦਾ, ਤੇਰਾ ਸੜਕ ਦੇ ਨਾਲ ਨਾਲ ਨੁਕਸਾਨ ਕਰ ਦੇਣਗੇ।
ਠੀਕ ਹੈ ਜੀ,
ਮੈਂ ਉਹਨੂੰ ਹਾਸੇ 'ਚ ਹੀ ਕਹਦੀ, ਮੈਂ ਇਹ ਪੱਟੇ ਵੀ ਛੋਡੇ ਆ ਅਸੀਂ, ਜਿਹੜੀਆਂ ਇੰਨੀਆਂ ਗਰਮੀਆਂ ਪੈਂਦੀਆਂ ਨੇ ਉਹਨਾਂ ਚੋਂ ਕੁਛ।
ਠੀਕ ਹੈ। ਹਾਂ, ਵਾਹ, ਸਹੀ ਗੱਲ।
ਇੱਕ ਦਿਨ ਤਾਂ ਉਹ ਗੁੱਜਰਾਂ ਦਾ ਮੁੰਡਾ ਮੈਥੋਂ ਕੁੱਟਿਆ ਵੀ ਗਿਆ ਸੀ, ਨਿੰਮਾਂ ਖਵਾਉਂਦਾ ਸੀ ਦਰਖਤਾਂ ਨੂੰ।
ਠੀਕ ਹੈ ਜੀ।
ਤੇ ਉਹ ਅਠਾਈ ਲਾਈਆਂ ਤੇ ਜੋ ਚਾਰ ਪੰਜ ਕੀ ਕਾਮਯਾਬ ਹੋਣ ਦਿੱਤੀਆਂ ਡੰਗਰਾਂ ਨੇ, ਜ਼ਿਆਦੇ ਡੰਗਰ ਸੀਗੇ।
ਹਾਂ, ਬਾਕੀ ਤਾਂ ਹੁਣ ਖਾ ਜਾਂਦੇ ਨੇ ਜੀ, ਬਿਲਕੁਲ।
ਹੂੰ
ਸੋ ਆਪਾਂ ਦੇਖਦੇ ਹਾਂ, ਪਹਿਲਾਂ ਜਦੋਂ ਅਸੀਂ ਨਿੱਕੇ ਸੀਗੇ ਥੋੜੇ ਜਿਹੇ, ਯਾਨੀ ਕਿ ਪੰਜ ਪੰਜ ਸੱਤ ਸੱਤ ਸਾਲ ਦੇ, ਜੇ ਅਸੀਂ ਖੇਤ ਜਾਂਦੇ ਤਾਂ ਤੂਤ ਬਥੇਰੇ ਹੁੰਦੇ ਸੀ ਹਨਾ ਤੌੜ ਦੇ ਵਿੱਚ। ਹਰੇਕ ਤੌੜ ਦੇ ਵਿੱਚ ਘੱਟੋ ਘੱਟ ਪੰਜ ਪ੍ਰਕਾਰ ਦੇ ਤਾਂ ਫਰੂਟ ਦੇ ਦਰਖਤ ਹੁੰਦੇ ਸੀਗੇ।
ਹੁਣ ਕੋਈ
ਜਾਮਣ ਹੋ ਗਈ, ਅਮਰੂਦ ਹੋ ਗਿਆ, ਤੂਤ ਹੋ ਗਏ, ਹੋਰ ਜਿਹੜੇ ਆਪਣੇ ਆੜੂ ਹੋ ਗਿਆ, ਠੀਕ ਹੈ ਜੀ, ਕਿੰਨੂ ਹੋ ਗਏ। ਪਰ ਹੁਣ ਤਾਂ ਮੈਂ ਦੇਖਿਆਗਾ, ਬਹੁਤ ਥਾਵੇਂ ਦੇਖਿਆ ਕਿ ਹੁਣ ਤਾਂ ਕੋਠਾ ਪਾਉਣਾ ਵੀ ਜੱਟਾਂ ਨੂੰ ਬਹੁਤ ਔਖਾ ਲੱਗਦਾ।
ਹੈ। ਕੋਠੇ ਦੀ ਥਾਂ ਤੇ ਇੱਕ ਗੁਸਲਖਾਨਾ ਜਿਹਾ ਬਣਾ ਲੈਂਦੇ ਨੇ, ਉਹਦੇ ਵਿੱਚ ਹੀ ਸਟਾਰਟਰ ਹੁੰਦਾ, ਇੱਕ ਕਹੀ ਧਰੀ ਜਾਂਦੀ ਹੈ। ਜੇ ਮੀਂਹ ਮੁੱਟਾ ਵੀ ਆਏ ਤਾਂ ਲਵੇ ਲਾਉਣੇ ਵਾਲੇ ਦੀ ਕਿਸੇ ਦੀ ਕੋਠੀ ਦੇਖਣੀ ਪੈਂਦੀ ਹੈ ਵੀ ਉੱਥੇ ਜਾ ਕੇ ਯਾਰ ਆਪਾਂ ਮੀਂਹ 'ਚ ਖੜ ਜਾਈਏ। ਇਹ ਹਾਲਾਤ ਹੋ ਗਏ। ਸੋਚ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ, ਸਮਝੋਂ ਪਰੇ ਆ। ਸੋ ਚਾਚਾ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਸੋ ਦੋਸਤੋ, ਇਹ ਪਿਛਲੇ ਪਾਸੇ ਬਰਸੀਨ ਹੈ,
ਬਰਸੀਨ ਦਾ ਉਹਦੇ ਜਿਹੜੇ ਵਾਢਾ ਲੱਗਿਆ ਤੁਹਾਨੂੰ ਦਿਖਾ ਦੇਣਾ, ਲੇਟਿਆ ਪਿਆ ਦੇਖ ਕਿਵੇਂ ਆ।
ਆਹ ਦੇਖੋ ਇੱਧਰ ਬਰਸੀਨ ਹੈ। ਇਹ ਇਹ ਜਿਹੜਾ ਬਰਸੀਨ ਹੈ, ਇਹਦੇ ਵਿੱਚ ਵੀ ਇਹਨਾਂ ਨੇ ਬਿਲਕੁਲ ਵੀ ਰੇਹ ਤੇ ਸਪਰੇਅ ਦੀ ਵਰਤੋਂ ਨਹੀਂ ਕੀਤੀ। ਸੋ ਦੇਖ ਲਓ ਕਿੰਨਾ ਸੋਹਣਾ ਖੜਾ। ਸੋ ਕੋਸ਼ਿਸ਼ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿੰਦੇ ਹੁੰਦੇ ਆ ਵੀ ਦੋਸਤੋ ਤੁਸੀਂ ਵੀ ਕੋਸ਼ਿਸ਼ ਕਰੋ, ਜਿੰਨਾ ਘਟਾ ਸਕਦੇ ਹੋ ਓਨਾ ਕੁ ਘਟਾ ਲਓ। ਅਸੀਂ ਜ਼ਿਆਦਾ ਨਹੀਂ ਕਹਿੰਦੇ, ਜਿੰਨਾ ਘਟਾ ਸਕਦੇ ਹੋ ਓਨਾ ਘਟਾ ਲਓ, ਤਾਂ ਜੋ ਆਪਾਂ ਆਪਣੇ ਪੌਣ ਪਾਣੀ ਨੂੰ, ਆਪਣੇ ਵਿਰਸੇ ਨੂੰ ਸੰਭਾਲ ਸਕੀਏ। ਚਾਚਾ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਆਹੀ ਕਹਿਣਾ ਯਾਰ ਵੀ ਆਪੋ ਆਪਣਾ ਖਾਣਾ ਸੁਧਾਰੋ। ਹੁਣ ਜੇ ਤੁਸੀਂ ਐਂ ਲਾ ਲਓ ਵੀ ਕਣਕ ਨੂੰ ਵਾਲਾ ਪਿਛਲੀ ਵਾਰ ਵੀ ਟਿੱਪਣੀਆਂ ਹੋਈਆਂ ਸੀ ਖਰੀਦਣ ਵੇਲੇ, ਚਲੋ ਪਿਛਲੀ ਵਾਰ ਆਪਣੀ ਕਣਕ ਵਿਕ ਗਈ ਤੇ ਲਈ ਆ ਉਸ ਬੰਦੇ ਨੇ।
ਹਾਂ ਬਿਲਕੁਲ,
ਹੁਣ ਆਪਾਂ ਜਿਵੇਂ ਪੜ੍ਹੇ ਲਿਖਿਆਂ ਨੂੰ ਕਿਹਾ ਵੀ ਪੜ੍ਹੇ ਲਿਖਿਆਂ ਨੇ ਆ ਕੇ ਬੇੜੀ ਦਾ ਬੇੜਾ ਗਰਕ ਕਰਿਆ, ਉਹਨਾਂ ਨੇ ਪੜ੍ਹਿਆ ਲਿਖਿਆ ਨਹੀਂ ਹੁਣ ਕਣਕ ਖਰੀਦੀ ਆਪਣੀ ਜ਼ਿਆਦਾਤਰ।
ਹਾਂ ਉਹਨਾਂ ਨੇ ਪੜ੍ਹਿਆ ਲਿਖਿਆ ਨਹੀਂ ਖਰੀਦੀ ਆ। ਹਾਂ, ਪੜ੍ਹਿਆ ਲਿਖਿਆ।
ਤੇ ਕੋਈ ਜ਼ਿਮੀਦਾਰ ਤਕਰੀਬਨ ਐਕਟਿਵ ਕੁਛ ਘਰਾਂ ਨੇ ਦੇਖ ਕੇ ਲਾਈ, ਆਪਾਂ ਤੋਂ ਬਿਨਾਂ ਉਹ ਚਾਚੇ ਦੇ ਮੁੰਡੇ ਨੇ ਲਾਇਆ ਆਪਦੇ ਜੋਗਾ ਖਾਣ ਨੂੰ ਤਾਂ ਫਿਰ ਉਹਨੇ ਦੋ ਯੂਰੀਏ ਦਾ ਪਾਏ ਨੇ, ਆਪਾਂ ਤਾਂ ਬਿਲਕੁਲ ਨਹੀਂ ਪਾਏ।
ਠੀਕ ਹੈ ਜੀ, ਠੀਕ ਹੈ,
ਯਾਰ ਡਾਕਟਰ ਨੂੰ ਹਰੇਕ ਬੰਦਾ ਪੈਸੇ ਹੱਸ ਕੇ ਦੇ ਦਿੰਦਾ, ਚਾਹੇ ਡਾਕਟਰ ਜਿੰਨੇ ਮਰਜ਼ੀ ਮੰਗ ਲੇ, ਪਰ ਇੱਥੇ ਇਹ ਸੋਨਾ ਇੱਕ ਜੇ ਆਪਾਂ ਕਹੀਏ ਕਣਕ ਨਹੀਂ ਖਾਣ ਨੂੰ।
ਹਾਂ ਸਹੀ ਹੈ। ਹਾਂ, ਕਣਕ ਇਹਨੇ ਤੁਹਾਡੀ ਸਿਹਤ ਨੂੰ ਫਾਇਦਾ ਹੀ ਪਹੁੰਚਾਉਣਾ ਹੈ
ਇਹ ਇਹਦੇ ਹਰ ਬੰਦਾ ਛੇ ਤੋਂ ਸੱਤ ਰੁਪਏ ਦੀ ਕਣਕ ਖਾਂਦਾ ਦਿਹਾੜੀ 'ਚ ਇੱਕ ਬੰਦਾ।
ਇੱਕ ਦਿਹਾੜੀ ਦੇ ਵਿੱਚ।
ਹਾਂ, ਜੇ ਆਪਾਂ ਮੇਰਾ ਦੁੱਗਣੇ ਰੇਟ 'ਚ ਦੇਖ ਕੇ ਵੀ ਮੇਰਾ ਹਜੇ ਪੱਲਾ ਪੂਰਾ ਨਹੀਂ ਕਰਦੇ, ਚਲੋ ਅਗਲੇ ਸਾਲ ਤੋਂ ਲੱਗ ਜੂ ਕਰਨ।
ਠੀਕ ਹੈ ਜੀ, ਠੀਕ ਹੈ ਜੀ,
ਪਿਛਲੀ ਵਾਰ ਤਾਂ ਆਪਣੇ ਤੈਨੂੰ ਪਤਾ ਕੁਆਂਟਲ ਕਿੰਨੀ ਨਿਕਲੀ ਸੀ, ਐਤਕੀ ਚੱਲ ਕੁਛ ਮਿਹਰ ਪਾਊ ਰੱਬ, ਪਰ ਆਪਾਂ ਤਾਂ ਜੱਦੋ ਜ਼ਹਿਰ ਤੇ ਲੱਗਿਆ, ਆਪਾਂ ਨਿਰਾ ਉਹ ਸੋਚ ਕੇ ਚੱਲੇ, ਆਪਾਂ ਪਿਛਲੀ ਵਾਰ ਪਚਵੰਜਾ ਸੌ ਨੂੰ ਕਣਕ ਦਿੱਤੀ।
ਹਾਂ ਬਿਲਕੁਲ, ਹਾਂ ਐਕਤੀ ਥੋੜਾ ਜਿਹਾ ਫਰਕ ਤਾਂ ਪਊ। ਐਕਤੀ ਵੀ ਆਪਾਂ ਸੇਲ ਕਰਨੀ ਆ ਕਣਕ। ਸੋ ਦੋਸਤੋ, ਅਸੀਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਚਾਚੇ ਨੇ ਜਿਹੜੀ ਕਣਕ ਆ ਉਹ ਸੇਲ ਕਰਨੀ ਆ ਬਿਨਾਂ ਰੇਹ ਤੇ ਸਪਰੇਅ ਤੋਂ।
ਕਣਕ ਸੇਲ ਕਰਨੀ ਆ ਸਾਰੀ ਖਾਣ ਵਾਲਿਆਂ ਨੇ,
ਠੀਕ ਹੈ, ਜੇਕਰ ਕੋਈ ਮੇਰਾ ਵੀਰ ਕਣਕ ਖਰੀਦਣਾ ਚਾਹੁੰਦਾ ਤਾਂ ਨੰਬਰ ਆ ਚਾਚਾ ਜੀ ਦਾ ਸਕਰੀਨ ਦੇ ਉੱਤੇ ਚੱਲ ਰਿਹਾ। ਕਿਸੇ ਵੀ ਵੀਰ ਨੂੰ ਲੋੜ ਹੈਗੀ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਜਿੰਨੀ ਵੀ ਕਣਕ ਕਹੋਗੇ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ। ਸੋ ਰੇਟ ਵੀ ਤੁਸੀਂ ਇਹਨਾਂ ਨਾਲ ਫੋਨ ਤੇ ਹੀ ਗੱਲ ਕਰ ਲਿਓ।
ਪਰ ਪਰ ਬੰਦਾ ਸੱਤ ਰੁਪਏ ਮਹਿੰਗੀ ਪੈਂਦੀ ਯਾਰ ਦਿਹਾੜੀ ਦਾ। ਇੱਕ ਕੁਇੰਟਲ ਕਣਕ ਬੰਦਾ ਖਾਂਦਾ ਸਾਲ 'ਚ, ਇੱਕ ਕੁਇੰਟਲ ਸਾਲ 'ਚ ਔਸਤ ਜੀ ਪਊ ਕਈ ਵਾਰ।
ਇੱਕ ਕੁਇੰਟਲ ਇੱਕ ਬੰਦਾ ਸਾਲ 'ਚ ਕਣਕ ਦਾ। ਹੁਣ ਤਾਂ ਕਣਕ ਮੇਰੇ ਹਿਸਾਬ ਨਾਲ ਛੱਬੀ ਸਤਾਈ ਸੌ ਨੂੰ ਤਾਂ ਵੈਸੇ ਵੀ ਆ,
ਐਤਕੀ ਤਿੰਨ ਹਜ਼ਾਰ ਨੂੰ ਵਿਕ ਗਈ, ਤਿੰਨ ਹਜ਼ਾਰ ਬੱਤੀ ਸੌ ਤਿੰਨ ਹਜ਼ਾਰ ਬੱਤੀ ਸੌ ਨੂੰ ਵਿਕ ਗਈ।
ਤਿੰਨ ਹਜ਼ਾਰ ਨੂੰ। ਚਲੋ ਠੀਕ ਹੈ, ਹਾਂ ਜੇ ਆਪਾਂ ਡਬਲ ਵੀ ਕਰਦੇ ਹਾਂ ਤਾਂ ਛੇ ਹਜ਼ਾਰ ਨੂੰ ਮੰਨ ਕੇ ਚੱਲੀਏ
ਨਾ ਸੇਰ ਨੂੰ ਤਾਂ ਕਾਹਨੂੰ ਦਿੰਨੇ ਆਪਾਂ, ਆਪਾਂ ਤਾਂ ਯਾਰ ਇੱਕ ਹਜੇ ਤੈਨੂੰ ਇਹ ਗੱਲ ਦੱਸਦਾ, ਐਤਕੀ ਆਪਾਂ ਅੱਗੇ ਨੂੰ ਗੱਲ ਸੁਣਾ, ਆਪਾਂ ਤਾਂ ਤਜਰਬੇ ਤੇ ਅੱਗੇ ਪਚਵੰਜਾ ਸੌ ਨੂੰ ਦਿੱਤੀ ਸੀ, ਐਤਕੀ ਆਪਾਂ ਅੱਗੇ ਨੂੰ ਘਟਾ ਕੇ ਦੇਵਾਂਗੇ, ਆਪਣੀ ਕਣਕ ਕੁਛ ਵਧੀਆ ਹੋਊਗੀ, ਠੀਕ ਹੈ ਅੱਗੇ ਨੂੰ।
ਵੀ ਤਜਰਬਾ ਕਰ ਰਹੇ ਹਾਂ। ਠੀਕ ਹੈ ਜੀ, ਵਧੀਆ ਨਿਕਲੀ ਆ। ਹਾਂ
ਪਰ ਆਪਣਾ ਜੇ ਕਹੀਏ ਵੀ ਉਹਨੇ ਨੂੰ ਵੇਚ ਕੇ ਵੀ ਲੋਕਾਂ ਦੇ ਨਾਲ ਨਹੀਂ ਰਲਦਾ ਮੈਂ ਜੇ ਵੀ ਮੈਂ ਲੋਕਾਂ ਦੇ ਨਾਲ ਕਣਕ ਜਿੰਨੀ ਲੋਕਾਂ ਦੀ ਕਣਕ ਨਿਕਲੂ ਉਨੀ ਨਹੀਂ ਮੇਰੀ ਨਿਕਲਦੀ।
ਹਾਂ ਠੀਕ ਆ, ਉਹ ਚੀਜ਼ ਦਾ ਫਰਕ ਤਾਂ ਰਹਿਣਾ ਹੀ ਆ। ਜਿੱਥੇ ਫਰਜ਼ ਕਰ ਲਓ ਪੰਜ ਕੁਇੰਟਲ ਦੀ ਨਿਕਲਣੀ ਆ, ਜੇ ਆਪਣੀ ਢਾਈ ਕੁਇੰਟਲ ਦੀ ਨਿਕਲਦੀ ਆ, ਆਪਾਂ ਫੇਰ ਵੀ ਨਾਲ ਨਹੀਂ।
ਪਿਛਲੀ ਪਿਛਲੀ ਵੇਰ ਤੂੜੀ ਮੈਂ ਮੁੱਲ ਲਈ ਦੀ ਆਪ,
ਠੀਕ ਹੈ ਜੀ,
ਪਿਛਲੀ ਵਾਰ ਆਪ ਤੂੜੀ ਮੁੱਲ ਲਈ ਦੀ ਮੈਂ, ਪਰ ਆਪਾਂ ਇੱਕ ਲੀਹ ਦੇ ਤੁਰੇ ਦੇ ਵੀ ਤਿੰਨ ਸਾਲ ਦਾ ਪੂਰਾ ਦੇਖਾਂਗੇ ਝੱਟ, ਉਦੋਂ ਬਾਅਦ ਐਂ ਵੀ ਕਹਿੰਦੇ ਜੋ ਕਹਿੰਦੇ ਵੀ ਯਾਰ ਤੁਹਾਡੇ ਨਾਲ ਫਿਰ ਦੁੱਗਣਾ ਪਾਇਆ ਕਰੂ, ਪਰ ਮੈਨੂੰ ਲੱਗਦਾ ਵੀ ਤਿੰਨ ਸਾਲਾਂ 'ਚ ਆਪਾਂ ਕਾਮਯਾਬ ਹੋਵਾਂਗੇ, ਪੂਰੇ ਹੋਵਾਂਗੇ।
ਠੀਕ ਹੈ ਜੀ। ਹਾਂ, ਉਦੋਂ ਬਾਅਦ ਦੇਖਾਂਗੇ ਫਿਰ ਕੀ ਬਣਦਾ। ਕਾਮਯਾਬ ਹੋ ਜਾਵਾਂਗੇ। ਹਾਂ, ਸੋ ਦੋਸਤੋ ਕਹਿੰਦਾ ਤਿੰਨ ਸਾਲ ਤਾਂ ਹਰ ਇੱਕ ਚੀਜ਼ ਨੂੰ ਲੱਗਦੇ ਆ, ਤਾਂ ਚਾਚਾ ਜੀ ਤਿੰਨ ਸਾਲ ਦਾ ਸਮਾਂ ਮਿੱਥ ਕੇ ਚੱਲੇ ਨੇ, ਪਰ ਹਲੇ ਸਾਨੂੰ ਡੇਢ ਸਾਲ ਹੋਇਆ।
ਤਿੰਨ ਸਾਲ ਲੱਗ ਜਾਂਦੇ ਨੇ। ਹੂੰ
ਤੀਜੀ ਫਸਲ ਹੀ ਆ ਆਪਣੀ,
ਹਾਂ ਨਾ, ਇਹ ਤੀਜੀ ਫਸਲ ਆ।
ਤੀਜੀ ਫਸਲ ਆ ਯਾਰ।
ਹਾਂ, ਪਹਿਲੀ ਕਣਕ ਸੀ ਨਾ, ਹਾਂ ਪਹਿਲੀ ਜੀਰੀ ਚ, ਉਦੋਂ ਪਹਿਲੀ ਜੀਰੀ ਚ ਆਪਾਂ ਦੋ ਬੋਰੀਆਂ ਪਾਈਆਂ ਸੀ ਯੂਰੀਏ ਦੀਆਂ, ਮਨ ਘੱਟ ਕਰਤਾ ਸੀ।
ਪਹਿਲੀ ਕਣਕ ਸੀ, ਦੂਆ ਜੀਰੀ ਸੀ, ਹੁਣ ਘੱਟ ਕਰਾਤਾ ਦੀ। ਹਾਂ, ਠੀਕ ਹੈ,
ਹਾਂ, ਘੱਟ ਕਰਕੇ ਉਦੋਂ ਪਹਿਲੀ ਕਣਕ 'ਚ ਵੀ ਘੱਟ ਪਾਇਆ ਸੀ।
ਠੀਕ ਹੈ ਜੀ,
ਪਹਿਲੀ ਕਣਕ 'ਚ ਆਪਾਂ ਪੰਜ ਕਿਲੋ ਦਾ ਡੀਏਪੀ ਪਾਇਆ ਸੀ ਤੇ ਮੈਨੂੰ ਲੱਗਦਾ ਦਸ ਕਿਲੋ ਦਾ ਸਾਰਾ ਯੂਰੀਆ ਪਾਇਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਬਾਅਦ ਜੀਰੀ 'ਚ ਹੋਰ ਘਟਾਤਾ, ਉਦੋਂ ਬਾਅਦ ਵਾਲੀ ਕਣਕ 'ਚ ਬਿਲਕੁਲ ਹੀ ਬੰਦ ਕਰਤਾ ਸਾਰਾ ਕੁਛ।
ਹਾਂ, ਕਰਤਾ ਸੀ।
ਫਿਰ ਆ ਪਿਛਲੀ ਜੀਰੀ 'ਚ ਵੀ ਨਹੀਂ ਪਾਇਆ ਕੁਛ।
ਠੀਕ ਹੈ।
ਇਹ ਮੰਨ ਕੇ ਆਹ ਆਹ ਕਣਕ ਨਰਮ ਰਹਿ ਗਈ ਤੇ ਇਹ ਰਹਿ ਗਈ, ਇਹ 'ਚ ਮੱਕੀ ਲਾਈ ਵੀ ਸੀ, ਤਿੰਨ ਫਸਲਾਂ ਨਹੀਂ ਇਹ ਦਿੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹਾਂ ਜੀ, ਹਾਂ, ਜਿਹਦੇ ਵਿੱਚ ਆਪਾਂ ਰੇਹ ਸਪਰੇ ਪਾਉਣੀ ਨਹੀਂ, ਫਿਰ ਤਿੰਨ ਫਸਲਾਂ ਤਾਂ ਹੋਣੀਆਂ ਨਹੀਂ,
ਹਾਂ, ਹੁਣ ਇੱਕ ਦੀ ਮੱਕੀ ਵਾਲਾ ਪ੍ਰੋਗਰਾਮ ਕੈਂਸਲ ਕਰਤਾ ਨਾ, ਮੱਕੀ ਨਹੀਂ, ਇਹ 'ਚ ਮੱਕੀ ਕਰਕੇ ਫਿਰ ਤਿੰਨ ਤੀਜੀ ਫਸਲਾਂ ਨਹੀਂ ਤਿੰਨ ਦਿੰਦਾ।
ਮੱਕੀ ਆਪਾਂ ਲਾਉਣੀ ਨਹੀਂ। ਠੀਕ ਹੈ ਜੀ। ਸੋ ਦੋਸਤੋ ਮੈਂ ਬੇਨਤੀ ਕਰੂੰਗਾ, ਜਿਹੜੇ ਵੀ ਦੋਸਤ ਨੂੰ ਲੋੜ ਹੈ ਬਿਨਾਂ ਰੇਹ ਸਪਰੇ ਤੋਂ ਕਣਕ ਦੀ, ਜਾਂ ਜਿਹੜੇ ਵਧੀਆ ਤੇ ਸ਼ੁੱਧ ਕਣਕ ਖਾਣਾ ਚਾਹੁੰਦੇ ਆ, ਉਹ ਚਾਚਾ ਜੀ ਨਾਲ ਕੰਟੈਕਟ ਕਰ ਲਿਓ। ਇਹਨਾਂ ਦਾ ਨੰਬਰ ਹੈ ਸਕਰੀਨ ਤੇ ਚੱਲਦਾ ਹੈ। ਸੋ ਦੋਸਤੋ ਕੋਸ਼ਿਸ਼ ਹੈ ਕਰ ਰਹੇ ਨੇ, ਵਧੀਆ ਵਧਾਈ ਦੇ ਪਾਤਰ ਵੀ ਨੇ। ਸੋ ਮੈਂ ਵੀ ਬੇਨਤੀ ਕਰੂੰਗਾ ਤੇ ਚਾਚਾ ਜੀ ਵੀ ਬੇਨਤੀਆਂ ਕਰਦੇ ਆ ਕਿ ਦੋਸਤੋ ਜਿੰਨਾ ਘੱਟ ਹੋ ਸਕਦਾ ਰੇਹ ਤੇ ਸਪਰੇ ਤੁਸੀਂ ਖੇਤ ਦੇ ਵਿੱਚੋਂ ਘਟਾਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਆਪਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੇ ਆਉਣ ਵਾਲੇ ਜੀਵਨ ਨੂੰ ਬਚਾ ਸਕੀਏ। ਸੋ ਅਗਲੀ ਵੀਡੀਓ ਲੈ ਕੇ ਜਿੱਦਣੇ ਅਸੀਂ ਕਣਕ ਵੱਢਾਂਗੇ, ਉਦਣੇ ਦੀ ਵੀਡੀਓ ਤੇ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁਇੰਟਲ ਦੀ ਕਣਕ ਬਿਨਾਂ ਰੇਹ ਸਪਰੇਅ ਤੋਂ ਸਾਡੀ ਨਿਕਲਦੀ ਹੈ। ਸੋ ਉਦੋਂ ਲਈ ਧੰਨਵਾਦ ਦੋਸਤੋ, ਤੇ ਆਪਣਾ ਚੈਨਲ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਜੇ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।